ਵੇਚਦਾ, ਮੈਨੂੰ ਪਤਾ ਤੂੰ ਸਾਡੇ ਰਿਖੀ ਵਾਲਾ ਕੰਮ ਨਹੀਂ ਹੋਣਾ।
ਨਹੀਂ ਹੋਣਾ ਫਿਰ ਚੁੱਪ।
ਫੌੜ ਵਾਲਾ ਕੰਮ ਵੀ ਨਹੀਂ ਹੋਣਾ।
ਤੂੰ ਚੁੱਪ ਕਰ ਜਾ ਫਿਰ।
ਫੌੜ ਵਾਲਾ ਕੰਮ ਵੀ ਨਹੀਂ ਹੋਣਾ।
ਓ ਯਾਰ ਗੱਲਾਂ।
ਝੋਟੀ ਹੈ ਜਮਾਂ ਦੇ ਹਨਾ। ਤੇ ਬਾਕੀ ਕਿਸੇ ਦਾ ਥਣ ਖਰਾਬ ਹੈ, ਕਿਸੇ ਦਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਜਿਵੇਂ ਦਵਾਈਆਂ ਗੁੱਟੀਆਂ ਆਉਂਦੀਆਂ ਤਾਂ ਉਹਨਾਂ ਦਾ ਮਸਲਾ ਹੱਲ ਹੋ ਜਾਂਦਾ। ਇਹ ਕਾਟੂ ਮਾਲ ਵਾਲੀਆਂ ਸਾਰੀਆਂ ਵਿੱਚ ਤਾਂ ਸੋਹਣੇ ਸੋਹਣੀਆਂ ਖੜੀਆਂ ਹਨਾ ਬਹੁਤ।
ਝੋਟੀ ਦੇ ਭਾਵੇਂ।
ਹੈਂ?
ਆਹ ਝੋਟੀ ਦੇ ਕਹੀ ਖੜੀ ਹੁਣ।
ਹਾਂ, ਰੋਸੀ ਰੰਗ ਦੇ ਨਾ, ਵਧੀਆ ਕੱਦ ਕੁੱਦ ਚੰਗਾ।
ਪੂਰਾ ਚਾਰ।
ਇਹ ਸੂਈ ਨਹੀਂ ਹੋਣੀ ਮੇਰੇ ਹਿਸਾਬ ਨਾਲ। ਲੋਕਾਂ ਦਾ ਵੀ ਯਾਰ ਸਰੀ ਪਿਆ ਹਨਾ, ਜਿਵੇਂ ਹੁਣ ਮੰਨ ਲਾ ਉਹੀ ਤਾਂ ਗੱਲ ਆ, ਜਿਵੇਂ ਸਾਂਭਦੇ ਨਹੀਂ ਹੁਣ ਅਗਲਾ ਕਹਿੰਦਾ ਮੈਸਾਂ ਮਹਿੰਗੀਆਂ ਹੋ ਗਈਆਂ, ਮਹਿੰਗੀਆਂ ਤਾਂ ਹੋਣੀਆਂ।
ਇਹ ਪਾਲ ਦੇਣੀ।
ਆਹ ਦੇ ਜਿਹੜੀਆਂ ਆਹ ਮੈਸਾਂ ਹੁੰਦੀਆਂ ਦੁੱਧ ਦਿੰਦੀਆਂ ਨੇ, ਜਿਹੜੀਆਂ ਲਈ ਫਿਰਦੇ ਆ, ਇਹ ਵੀ ਊਂ ਫੜਾਤੀਆਂ ਹਨਾ। ਆਹ ਦੇ ਉਹ ਬੰਨ੍ਹਤੀਆਂ। ਆਹ ਡਿੱਗ ਪਿਆ ਵਿਚਾਰਾ।
ਰੋਜ਼ ਘਟੀ ਜਾਂਦਾ ਮਾਲ, ਪਲਦਾ ਤਾਂ ਹੈ ਨਹੀਂ।
ਪਾਲਦਾ ਹੈ। ਲੈ ਹੁਣ ਚੰਗੀਆਂ ਮੱਝਾਂ ਜਮਾਂ ਜਿਹੜੀਆਂ ਉਹ ਵਧੀਆ ਕੱਦ ਕੁੱਦ ਚੰਗੇ ਦੁੱਧ ਦਿੰਦੀਆਂ ਹੋਣਗੀਆਂ।
ਹੋਰ।
ਆਹ ਤਾਂ ਚੱਲ ਮੰਨਿਆ ਆਪਾਂ, ਇਹਦੇ ਤਾਂ ਥਣ ਖਰਾਬ ਹੋ ਗਏ।
ਹਾਂ ਵੀ ਇਹ ਤਾਂ ਜਾਣੀ ਬਾਹਰ।
ਹਾਂ, ਇਹਨਾਂ ਦਾ ਇਲਾਜ ਕਰਾਉਂਦੇ ਨੇ, ਇਲਾਜ ਤਾਂ ਹੋ ਜਾਂਦਾ ਨਾ। ਜੇ ਹੁਣ ਤੂੰ ਆਹ ਵੀ ਝੋਟੀ ਲੈ, ਆਹ ਵੀ ਚੰਗੀ ਆ, ਉਹ ਵੀ ਚੰਗੀ ਆ।
ਉਹਦਾ ਸਾਲਾ ਜਿਹੜਾ ਹਨਾ।
ਵੱਡੀਆਂ ਵੱਡੀਆਂ ਗੱਡੀਆਂ ਭਰ ਕੇ ਜਾਣੀਆਂ ਯੂਪੀ ਵਾਲੀਆਂ।
ਹਾਂ ਹਾਂ, ਸਾਰਾ ਮਾਲ ਬਸ ਦਿੱਲੀ ਜਾਊ ਇਹ ਤੇ ਕੱਟੀਆਂ ਜਾਣਗੀਆਂ।
ਯੂਪੀ ਜਾਂਦਾ ਫਿਰ ਕਿ ਦਿੱਲੀ?
ਹਾਂ।
ਆਹ ਖੜੀਆਂ ਦੋ ਕੱਟੀਆਂ, ਆਹ ਖੜੀਆਂ ਮਿੱਤਰੋ ਸਾਈਡ ਤੇ ਬੰਨੀਆਂ ਨਾ, ਤੇ ਸਿੰਗ ਸੁੰਗ ਚੰਗੇ ਕੁੰਡੇ ਕਰਦੀਆਂ ਹੁੰਦੀਆਂ ਸੀਗੀਆਂ ਜਿਹੜੀਆਂ। ਇਹ ਵੀ ਯੂਪੀ ਨੂੰ ਜਾ ਰਿਹਾ, ਜਿਹੜਾ ਸਾਰਾ ਇੱਥੇ ਮਾਲ ਖੜਾ ਨਾ ਯੂਪੀ ਨੂੰ ਜਾ ਰਿਹਾ, ਕੋਈ ਚੰਗੀ ਆ ਕੋਈ ਮਾੜੀ ਆ, ਠੀਕ ਆ। ਇਹ ਕੱਟੀਆਂ ਵੀ ਜਿਹੜੀਆਂ ਯੂਪੀ ਨੂੰ ਜਾ ਰਹੀਆਂ ਨੇ ਤੇ
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा, तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन, जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਮੁਸਲਮਾਨਾਂ ਨੇ ਖਰੀਦਣੇ ਸਭ ਗੱਡੀਆਂ ਭਰ ਕੇ ਸਾਰੀਆਂ ਜਿਹੜੀਆਂ ਦਿੱਲੀ ਨੂੰ ਵਗ ਜਾਣੀ ਸ਼ਾਮ ਨੂੰ। ਤੇ ਕਾਟੂ ਮਾਲ ਦੇ ਵਿੱਚ ਇੰਨਾ ਮਾਲ ਜ਼ਿਆਦਾ ਹੱਦੋਂ ਵੱਧ ਜਾ ਰਿਹਾ। ਤੇ ਜਿਵੇਂ ਆਪਾਂ ਗੱਲ ਕਰੀਏ ਹਨਾ, ਬੁੱਚੜਾਂ ਨੂੰ ਭਰਾਓ ਬਚਾ ਲਓ, ਜੇ ਬਚਾਈਆਂ ਜਾਂਦੀਆਂ ਤਾਂ ਤੁਹਾਡੇ ਨਸਲਾਂ ਜਿਹੜੀਆਂ ਖਰਾਬ ਹੋ ਜਾਣੀਆਂ। ਆਉਣ ਵਾਲਾ ਸਮਾਂ ਇਹੋ ਜਿਹਾ ਆਊਗਾ ਤੇ ਆਪਾਂ ਨੂੰ ਜਿਹੜੀ ਇੱਕ ਵੀ ਨਹੀਂ ਮੱਝ ਮਿਲਣੀ ਹਨਾ, ਜਦੋਂ ਪਾਲਦੇ ਨਹੀਂ ਆਪਾਂ ਮਿਲੂ ਕਿੱਥੋਂ? ਤੇ ਸਾਰੀਆਂ ਜਿਹੜੀਆਂ ਇਹ ਯੂਪੀ ਨੂੰ ਜਾਈ ਜਾਂਦੀਆਂ। ਆਹ ਦੇਖ ਲਓ ਕਿੰਨੀਆਂ ਖੜੀਆਂ ਨੇ, ਉਹ ਖੜੀਆਂ ਨੇ। ਚੰਗੇ ਤੋਂ ਚੰਗੇ ਪਸ਼ੂ ਵੀ ਖੜੇ ਆ, ਮਾੜੇ ਤੋਂ ਮਾੜੇ ਵੀ ਖੜੇ ਆ। ਪਰ ਚੰਗੇ ਕਿਉਂ ਵੇਚੀ ਜਾਂਦੇ ਲੋਕ, ਕਾਰਨ ਕੀ ਆ? ਜਿਵੇਂ ਹੁਣ ਦਵਾਈਆਂ ਬੂਟੀਆਂ ਬਹੁਤ ਆ ਗਈਆਂ, ਹੱਲ ਹੈਗੇ ਆ ਮਸਲਿਆਂ ਦੇ ਤੇ ਹੱਲ ਹੋ ਜਾਂਦਾ ਜੇ ਆਪਾਂ ਕਰੀਏ ਹਨਾ। ਫੇਰ ਵੀ ਯਾਰ ਸਮਝ ਨਹੀਂ ਆਉਂਦੀ ਕੀ ਕਾਰਨ ਆ। ਐਂ ਦੀ ਚੱਲ ਉਧਰ ਗਾਂ ਜੀ ਦਿਖਾ ਕੇ ਆਵਾਂਗਾ, ਰੋਕ ਲਾ।
ਹਾਂ ਜਾਂ ਨਾ ਕਹਿਣਾ, ਹਾਂ ਜਾਂ ਨਾ ਕਹਿਣਾ, ਟਾਟਾ ਬਟਾ ਕਹਿ ਦੇ।
ਸੌਦਾ ਬਾਈ।
ਕੀ ਕਹਿਣਾ ਫਿਰ? ਹਾਂ ਜਾਂ ਨਾ। ਕਿੰਨੇ ਦੀ ਕਹਿਣਾ, ਹਾਂ ਜਾਂ ਨਾ?
ਜਾ ਪੁੱਛ ਯਾਰ ਕੋਨੇ ਹੁਣ ਤੈਨੂੰ ਕੱਚਾ ਮੁੱਲ ਨਹੀਂ, ਅਸੀਂ ਵੀ ਨਹੀਂ ਲਾਇਆ ਯਾਰ।
ਸਹੀ ਰੇਟ ਲਾਇਆ।
ਓਏ ਅਸੀਂ ਵੀ ਕੱਚਾ ਮੁੱਲ ਨਹੀਂ ਲਾਇਆ ਹੁਣ ਤੈਨੂੰ। ਉਹਦਾ ਯਾਰ ਕਰਾ ਲਾਂਗੇ ਯਾਰ ਚੈੱਕ ਤਾਂ।
ਇਹ ਤਾਂ 5 ਮਹੀਨੇ ਕੱਪੜਾ।
ਜਾਇਜ਼ ਗੱਲ ਕਰ, ਇਹਦਾ 1000 ਛੱਡ ਦੇਣੇ ਆ।
ਹਲਾ ਫੜ ਯਾਰ 26। ਨਾ ਨਾ ਯਾਰ, ਠੀਕ ਆ ਹੁਣ।
ਚਲੋ
ਉਹ ਰੇਟ ਕਰਕੇ ਅਸੀਂ ਵੇਚਣੀ ਆ।
ਉਹ ਬਸ ਹੁਣ ਤੋਂ ਓਏ ਕਿਉਂ ਐ ਮੇਰੇ ਬਾਹਰ ਇਧਰ
500 ਕਹਿ
ਉਹ ਆਉਂਦਾ 1000 ਰੁਪਏ ਕਹਿਤਾ ਹੁਣ। ਬਸ ਹੁਣ
ਫਿਰ ਹੋਰ ਰਹਿ ਕੀ ਗਿਆ ਫਿਰ?
ਉਹ ਫਿਰ ਹੁਣ ਤੈਨੂੰ ਕੀ ਕਹਿਣਾ ਮੈਂ?
ਕੀ ਰਹਿ ਕੀ ਗਿਆ ਫਿਰ ਹੁਣ?
ਕੀ ਕਹਿੰਦਾ ਹੁਣ ਤੈਨੂੰ ਮੈਂ?
ਫਿਰ ਕਿੰਨੇ ਦੀ ਜਾਇਜ਼?
ਨਾ ਹੁਣ ਨਹੀਂ
ਬੱਕਰੀ ਦਾ ਮੁੱਲ ਵੀ ਨਹੀਂ ਲਾਉਂਦਾ, ਗਾਈ ਦਾ ਫਿਰ ਯਾਰ ਇਹ।
ਉਹ ਗਾਈ ਆ ਫਿਰ, ਲਾਈ ਵੀ ਉਹ ਗਾਈ ਦੇ ਹਿਸਾਬ ਹੀ ਲਾਉਂਦਾ ਅਗਲਾ।
ਦੱਸ। ਹਾਂ ਫਿਰ ਉਹ ਕਮਲਾ ਜਿਹੜਾ ਵੇਚਦਾ ਤੇਰੀ ਆ ਇਹ। ਦੱਸ। ਗਾਂ ਕਿਸੇ ਦੀ ਆ।
1000 ਦਲਾਲੀ ਆ, ਪਹਿਲਾਂ ਦੱਸ ਦਿੰਦਾ। ਸਾਈ ਦੀ ਆ, 1000 ਦਲਾਲੀ ਆ। ਚਲਾ ਛੱਡ ਆ, ਕਰ ਪਾਸ ਹੋਏ ਲਾ ਖਾਵਾਂ 1000 ਦਲਾਲੀ ਆ।
ਠੀਕ ਆ ਯਾਰ। ਕਰ ਯਾਰ ਬਸ।
ਓ ਭਾਈ ਹੁਣ ਤਾਂ ਠੀਕ ਆ। ਓਏ ਹੁਣ ਤਾਂ ਠੀਕ ਆ।
ਮਿੱਤਰੋ, ਬਾਈ ਕੋਲੇ ਨਾ ਤਾਜੀ ਸੂਈ ਮੱਝ ਹੈਗੀ।
ਪਾਣੀ ਲਿਆ ਥੋੜਾ ਜਿਹਾ।
ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਫੇਰ ਆਪਾਂ ਬਾਈ ਤੋਂ ਜਿਹੜੀ ਲੁੱਕ ਆਊਟ ਦੀ ਲੈ ਕੇ ਦੇਵਾਂਗੇ। ਤੇ ਤਾਜੀ ਸੂਈ ਹੈ, ਗਰਮੀ ਬਾਹਲੀ ਜ਼ਿਆਦਾ ਆ ਬਾਈ, ਗਰਮੀ ਕਰਕੇ ਨਾ ਬੁਰਾ ਹਾਲ ਆ। ਦੇਖੋ ਤੁਸੀਂ ਹਨਾ, ਬਾਈ ਵੀ ਪਾਣੀ ਨਾਲ ਨਮਾਈ ਜਾਂਦਾ, ਜਿਵੇਂ ਪਸ਼ੂ ਵੀ ਯਾਰ ਬੁਰਾ ਹਾਲ ਹੋਇਆ ਪਿਆ, ਇੰਨੀ ਜ਼ਿਆਦਾ ਗਰਮੀ ਆ। ਉਰਾਂ ਨੂੰ ਆ ਜਾ ਬਾਈ। ਤੇ ਤਾਜੀ ਸੂਈ ਹੋਈ ਆ, ਕਿਉਂਕਿ ਪਸ਼ੂ ਜੇ ਹੁਣ ਘੱਟ ਮਿਲਦੇ ਆ ਤੇ ਸੂਆ ਹੈ ਨਹੀਂਗਾ। ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ।
ਨਾਮ ਗੁਰਿੰਦਰ ਸਿੰਘ ਜੀ।
ਬਾਈ ਗੁਰਵਿੰਦਰ, ਪਿੰਡ ਆਪਣਾ? ਤੇ ਪਹਿਲਾਂ ਤਾਂ ਆਪਣਾ ਨਾਮ ਛੋਟੇ ਮੌੜ, ਜ਼ਿਲ੍ਹਾ ਬਠਿੰਡਾ ਹਨਾ?
ਮੌੜ ਖੁਰਦ। ਹਾਂ ਜੀ। ਹਾਂ ਜੀ।
ਗੁਰਵਿੰਦਰ, ਨੰਬਰ ਬੋਲ ਬਾਈ ਇੱਕ ਵਾਰੀ। ਜ਼ਿਲ੍ਹਾ ਬਰਨਾਲਾ ਪੈਂਦਾ।
ਹਾਂਜੀ।
ਰੋਸ਼ਨ, ਇੱਕ ਵਾਰੀ ਨੰਬਰ ਬੋਲ ਬਾਈ।
98729 81735 ਜੀ।
ਇਹ ਬਾਈ ਦਾ ਨੰਬਰ ਆ। ਤੇ ਬਾਈ ਜਿਹੜੀ ਆਪਾਂ ਤੋਰ ਕੇ ਦਿਖਾਈ ਆ ਮੱਝ, ਤੇ ਕਿਵੇਂ ਤੋਕੜ ਹੈਗੀ?
ਇਹ ਬਾਈ ਤੋਕੜ ਗੱਭਣ ਹੈ, 4 ਮਹੀਨਿਆਂ ਦੀ ਗੱਭਣ ਹੈ, 8 ਕਿਲੋ ਦੁੱਧ ਹੈ।
8 ਕਿਲੋ ਦੁੱਧ ਆ।
ਹਾਂਜੀ।
ਠੀਕ ਆ। ਤੇ ਗੱਭਣ 4 ਮਹੀਨੇ ਦੀ ਆ?
4 ਮਹੀਨਿਆਂ ਦੀ ਚੈੱਕਅਪ ਪੂਰੀ ਪਾਸ ਹੈ ਜੀ।
ਜੇ ਬਾਈ ਸੌਦਾ ਹੁੰਦਾ ਕੋਈ ਚੈੱਕ ਕਰਾ ਕੇ ਲੈ ਜੇ?
ਹਾਂ, ਲਿਜਾ ਸਕਦਾ ਜੀ, ਕੋਈ ਚੱਕਰ ਨਹੀਂ।
ਠੀਕ ਆ। ਸੌਦਾ ਹੁੰਦਾ ਮਿੱਤਰੋ, ਚੈੱਕ ਕਰਵਾ ਕੇ ਲਿਜਾ ਸਕਦੇ ਹੋ। 8 ਕਿਲੋ ਦੁੱਧ ਆ ਤੇ ਲੇਵਾ ਜਿਹੜਾ ਵਧੀਆ ਤਾਜ਼ਾ ਵਾਲੀ ਵਰਗਾ ਪਿਆ, ਚਾਰੇ ਥਣ ਕੱਲੇ ਕੱਲੇ ਤੇ ਮੁੱਠੀ ਵਾਲਾ ਥਣ ਲੱਗਾ ਚਵਾਈ ਵਾਲਾ। ਤੇ ਰੋਸ਼ਨ ਬਾਈ, ਰੇਟ ਦੀ ਗੱਲ ਆਂਦੀ।
ਹਾਂਜੀ ਹਾਂਜੀ।
ਰੇਟ ਦੀ ਗੱਲ ਆਂਦੀ।
ਰੇਟ ਬਾਈ ਉਹ ਤਾਂ 90 ਮੰਗਦੇ ਆ, ਲੈਣ ਦੇਣ 80,000 ਦੀ ਛੱਡ ਦਿਆਂਗੇ।
ਮਾਨਤਾਨ ਕਰਕੇ।
ਹਾਂਜੀ।
ਲੈ ਮਿੱਤਰੋ, 80,000 ਦੀ ਬਾਈ ਕਹਿੰਦਾ ਮੱਝ ਦੇ ਦਾਂਗੇ, ਲੈਣ ਦੇਣ 90,000 ਆ।
ਹਾਂਜੀ।
ਤੇ ਬਾਕੀ ਆ ਜਿਹੜਾ ਮਗਰ ਬੱਚਾ ਕੱਟਾ, ਕੱਟੇ ਦੀ ਮਿਲਦੀ ਆ?
ਦੋਨੇ ਟਾਈਮ ਕੱਟੇ ਤੇ ਜੀ।
ਕੱਟੇ ਤੇ ਮਿਲਦੀ ਆ ਦੋਨੇ ਟਾਈਮ। ਬਾਈ ਕਹਿੰਦਾ ਪੂਰੀ ਤਸੱਲੀ ਕਰਕੇ ਚੋ ਕੇ ਤੁਸੀਂ ਫੇਰ ਲਿਜਾ ਸਕਦੇ ਹੋ ਮਿੱਤਰੋ। 4 ਮਹੀਨੇ ਦੀ ਗੱਭਣ ਆ, 8 ਕਿਲੋ ਜਿਹੜਾ ਦੁੱਧ ਪ੍ਰੋਪਰ ਹਾਜ਼ਰ ਆ। ਤੇ ਦੂਜੀ ਸਿੱਕ ਬਾਈ ਆਪਣੀ?
ਦੂਜੀ ਮਿਲਣ ਦਾ ਉਹ ਬਾਈ।
ਬਾਕੀ ਬਾਈ ਆਪਣਾ ਰੋਸ਼ਨ ਮੰਡੀਆਂ ਤੇ ਮੈਂ ਦੇਖਦਾ ਆਪਣਾ ਕਿਵੇਂ ਦਲਾਲਗੀ ਦਾ ਕੰਮ?
ਹਾਂ ਬਾਈ, ਮੇਰਾ ਦਲਾਲੀ ਦਾ ਕੰਮ ਹੈ, ਮੈਂ ਮਾਲ ਡੈਰੀਆਂ 'ਚ ਭੇਜਦਾ।
ਡੈਰੀਆਂ 'ਚ ਭੇਜਦੇ ਨੇ ਇਕੱਠਾ ਮਾਲ?
ਹਾਂ, ਚੰਗਾ ਮਾਲ ਦਵਾਈ ਦਾ ਹੈ।
ਬਾਹਰੋਂ ਗਾਹਕ ਤੁਹਾਡੇ ਕੋਲ?
ਹਾਂਜੀ, ਬਾਹਰੋਂ ਆਉਂਦਾ, ਯੂਪੀ ਦਾ ਵੀ ਆ ਜਾਂਦਾ, ਪੰਜਾਬ ਦਾ ਵੀ ਆ ਜਾਂਦਾ ਹੈ।
ਤਸੱਲੀ ਬਖਸ਼ ਕੰਮ ਕਰ।
ਤਸੱਲੀ ਬਖਸ਼ ਜੀ, ਕੋਈ ਟੈਨਸ਼ਨ ਨਹੀਂ ਬਾਈ ਜੀ, ਆਪਦੀ ਮਿਹਨਤ ਲਈ ਦੀ ਆ ਬਸ।
ਆਪਾਂ ਮਗਰ ਲੱਗ ਕੇ ਦਬਾਤੀ?
ਨਹੀਂ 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 ਬਾਈ।
ਜੇ ਅਗਲੇ ਨੂੰ ਜੱਚਦੀ ਹੈ ਤਾਂ ਖਰੀਦ ਸਕਦਾ।
ਤਾਂ ਖਰੀਦਣੀ ਹੈ, ਨਹੀਂ ਅਗਲੇ ਨੂੰ ਕਹਿੰਦੇ ਨੇ ਬਾਈ ਚਾਹ ਪਾਣੀ ਪੀ ਲਾ, ਆਪਦੇ ਘਰ ਨੂੰ ਜਾ ਸਕਦਾ, ਨੋ ਟੈਨਸ਼ਨ, ਜਦੋਂ ਜੱਚੂਗਾ ਮਾਲ ਫੇਰ ਹੀ ਲਿਜਾਊ।
ਬਿਲਕੁਲ। ਬਾਕੀ ਬਾਈ ਦਾ ਵਪਾਰ ਦਾ ਕੰਮ ਆ ਦਬਾਉਣ ਦਾ ਮਿੱਤਰੋ।
ਹਾਂਜੀ।
ਤੇ ਦਲਾਲਗੀ ਦਾ, ਤੇ ਵਧੀਆ ਪਸ਼ੂ ਦਬਾਉਂਦਾ। ਜੇ ਕਿਸੇ ਭਰਾ ਨੇ ਪਸ਼ੂ ਲੈਣਾ ਤਾਂ ਬਾਈ ਨਾਲ ਸੰਪਰਕ ਕਰਕੇ ਮੰਡੀ ਤੇ ਤੁਸੀਂ ਆ ਸਕਦੇ ਹੋ। ਸਾਰੀਆਂ ਮੰਡੀਆਂ ਤੇ ਹੁੰਦੇ ਹੋ ਬਾਈ?
ਬਾਈ ਸਾਰੀਆਂ ਮੰਡੀਆਂ ਕਰਦੇ ਆ, ਵੈਸੇ ਮੇਨ ਮੰਡੀਆਂ ਜਿਹੜੀਆਂ ਵੱਡੀਆਂ ਮੰਡੀਆਂ ਨੇ ਆਪਣੀਆਂ, ਮੌੜ, ਰਾਮਪੁਰਾ, ਧਨੌਲਾ, ਠੀਕ ਹੈ, ਇਹ ਮੰਡੀਆਂ ਮੈਂ ਕਰਦਾ ਜ਼ਿਆਦਾਤਰ। ਪਿੰਡਾਂ 'ਚੋਂ ਵੀ ਦਵਾ ਦੇਣਾ ਫਿਰ ਤੁਰ ਕੇ।
ਪਿੰਡਾਂ 'ਚੋਂ ਵੀ?
ਹਾਂ।
ਉਹ ਤਾਂ ਆਪਾਂ ਮੰਨ ਲਓ ਅਗਲੇ ਦੇ ਕਈ ਵਾਰ ਅਗਲਾ ਕਹਿੰਦੇ ਪਿੰਡਾਂ ਠੀਕ ਹੈ, ਪਿੰਡਾਂ ਤੋਂ ਦਵਾ ਦੇਣਾ।
ਮਤਲਬ ਅਗਲੇ ਨੂੰ ਤਸੱਲੀ ਹੋਣੀ ਚਾਹੀਦੀ ਹੈ। ਹਾਂ।
ਲੈ ਮਿੱਤਰੋ, ਸੰਪਰਕ ਜ਼ਰੂਰ ਕਰ ਲਿਓ ਬਾਈ ਦਾ। ਇੱਕ ਵਾਰ ਐਡਰੈਸ ਹੋਰ ਬੋਲ ਦਿਓ ਬਾਈ।
9879981735 ਆਪਣਾ ਮੋਬਾਈਲ ਨੰਬਰ ਹੈ ਜੀ। ਤਪਾ ਮੰਡੀ ਮੇਰਾ ਪਿੰਡ ਹੈ, ਜ਼ਿਲ੍ਹਾ ਬਰਨਾਲਾ।
ਓਕੇ।
ਲੀਲੀ ਦਾ ਵੀ।
ਲੈ ਮਿੱਤਰੋ, ਬਾਈ ਕੋਲ ਨਾ ਛੇ ਸੱਤ ਨਗ ਹੈ ਨਾ ਬਾਈ?
6 ਨਗ ਹੈ ਜੀ, 6।
6, ਠੀਕ ਹੈ। ਤੇ ਪਹਿਲਾਂ ਐਡਰੈਸ ਬੋਲੀ ਬਾਈ ਇੱਕ ਵਾਰੀ।
ਨਾਮ ਰਣਜੀਤ ਸਿੰਘ ਜੀ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਜੋਧਪੁਰ ਚੀਮਾ।
ਹਾਂ।
ਠੀਕ ਆ। ਰਣਜੀਤ, ਮੋਬਾਈਲ ਨੰਬਰ ਬਾਈ?
95016 ਜੀ 19058।
ਠੀਕ ਆ। ਤੇ ਰਣਜੀਤ, ਜੇ ਆਪਾਂ ਇਹਦੀ ਗੱਲ ਕਰ ਲਈ ਬਾਈ ਨੀਲੀ ਰਾਵੀ ਦੀ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਜੀ।
ਠੀਕ ਆ।
ਸੂਈ ਵੀ ਆ, 2.5 ਮਹੀਨੇ ਦੀ ਗੱਭਣ ਆ।
7 ਕਿਲੋ ਦੁੱਧ ਆ।
7 ਕਿਲੋ ਪੂਰਾ?
ਹਾਂਜੀ।
ਤਸੱਲੀ ਕਰ ਲੈ?
ਹਾਂ ਜੀ, ਜਮਾ ਜੋ ਘਰੋਂ ਚੋ ਕੇ ਲਿਆਵੇ।
ਠੀਕ ਗੱਲ ਹੈ ਮਿੱਤਰੋ।
ਚੈੱਕ ਪਾਸ ਆ।
ਚੈੱਕ ਪਾਸ ਆ।
ਲੀਲੀ ਰਾਵੀ ਮੱਝ ਆ।
7 ਕਿਲੋ ਦੁੱਧ ਆ ਤੇ ਬਾਕੀ ਥਣ ਥੁਣ ਹਵਾਨਾ ਚੰਗਾ ਵਧੀਆ। ਨੀਲੀ ਰਾਵੀ ਘੋਨੀ ਮੱਝ ਆ, ਸਿੰਗ ਦਿਖਾਏ ਹੋਏ ਆ।
ਹਾਂ ਜੀ।
ਤੇ ਬਾਕੀ ਥਣ ਲੇਵਾ ਪੂਰਾ ਜਮਾ ਵਧੀਆ ਪਿਆ।
ਥਣ ਲੇਵਾ ਬਹੁਤ ਵਧੀਆ ਜੀ।
ਇੱਕ ਵਾਰ ਤੁਹਾਨੂੰ ਦਿਖਾ ਵੀ ਦੇਵਾਂ ਮੈਂ ਨੇੜੋਂ ਹਨਾ। ਤੇ ਬਾਕੀ ਕੱਟਾ ਕਿ ਮਗਰ ਕੱਟੀ ਰਣਜੀਤ?
ਕੱਟਾ ਜੀ।
ਕੱਟਾ ਮਗਰ ਆ। ਤੇ ਰੇਟ ਕੀ ਕਰਤਾ ਬਾਈ?
ਹਾਂ ਜੀ।
ਰੇਟ?
ਇਹਦਾ ਲੈਣ ਦੇਣ 85,000 ਰੁਪਏ ਜੀ।
ਠੀਕ ਆ, ਲੈ ਵੀ ਮਿੱਤਰੋ, 85,000 ਰੁਪਏ ਲੈਣ ਦੇਣਾ ਮਗਰ।
ਨੀਲੀ ਰਾਵੀ ਪਿਓਰ ਆ।
ਨੀਲੀ ਰਾਵੀ ਸਿੰਗਾਂ ਤੋਂ ਘੋਨੀ ਆ, ਵਧੀਆ ਦੁੱਧ ਆ। ਤੇ ਜੇ ਕਿਸੇ ਭਰਾ ਨੇ ਕਈ ਵਾਰ ਰੱਖਣੀ ਘੋਨੀ ਮੱਝ, ਸ਼ੌਕੀਨ ਆਗੀ, ਤੇ 85,000 ਰੁਪਏ ਰੇਟ ਆ, ਮਾਣ ਤਾਣ ਹੋ ਜੂ ਬਾਈ, ਹਨਾ?
ਹਾਂਜੀ, ਹਾਂਜੀ, ਹੋ ਜੂ।
ਮਾਣ ਤਾਣ ਹੋ ਜੂ। ਆ ਜਾ ਬਾਈ 2 ਨੰਬਰ ਵਾਲੀ ਕੋਲੇ।
ਹਾਂਜੀ, ਇਹ ਤਾਜ਼ੀ ਸੂਈ ਆ ਜੀ, 5 ਦਿਨਾਂ ਦੀ।
ਇਹ ਤਾਜ਼ੀ ਸੂਈ ਆ 5 ਦਿਨਾਂ ਦੀ।
रे भाई, या कोन देंदी दूध, या तो आज भी लात मारै है। ले ये रे छोरा सुआ।
अरे डट जा, डट जा, क्यों तू आप भी मरे, डांगरां ने मारे, जहर लाण लाग रहा तू।
ताऊ, दूध कोन देंदी।
दूध कित्ते देगी, तू जहर लाग रहा यू। इसा डांगरां गेल धक्का नहीं करया करदे, अर देण की चीज दिया रे डांगरां ने।
फिर तू बता रे ताऊ, के देऊं मैं इसती?
तो यू दिया रो भाई, राइट मिल्क बूस्टर, धार काढण तै आधा घंटा पहला एक कप तड़की सांझ। अर फिर देख भाई साहब, दूध रे, ओए होए, बढ़िया तो पसा होगा, दो घूंट दूध की फालतू आवेगी।
और अधिक जानकारी के लिए इस नंबर पे कांटेक्ट कर सकते हैं आप, 7890042000।
ਹਾਂ, ਦੁੱਧ 12 ਕਿਲੋ ਤਿਆਰ ਆ ਇਸ ਟਾਈਮ।
ਹਵਾਨਾ ਹਵੂਨਾ ਵਧੀਆ ਬਾਈ, 12 ਕਿਲੋ ਬਾਈ ਜਿਹੜਾ ਦੁੱਧ ਤਿਆਰ ਦੱਸਦਾ, ਉਹ ਸਾਹਮਣੇ ਬੱਚਾ ਬੈਠਾ। ਤੇ ਸੂਏ ਤਾਂ ਹੋਊ ਬਾਈ ਚੌਥੇ ਹਨਾ?
ਚੌਥੇ ਸੂਏ ਜੀ।
ਚੌਥੇ ਸੂਏ।
ਮੁੱਲ 1.25 ਹੈ ਜੀ।
ਠੀਕ ਹੈ, 1.25। ਰਣਜੀਤ, ਦੁੱਧ ਹੁਣ 12 ਕਿਲੋ?
ਹਾਂਜੀ, ਇਹਦੇ ਥੱਲੇ 12 ਕਿਲੋ।
ਬਣਾ ਦੇਗਾ ਪੂਰਾ?
ਹਾਂਜੀ, ਜਮਾ ਲੀਟਰ ਲਾ ਜਾਏ।
ਮਿੱਤਰੋ, 12 ਕਿਲੋ ਦੁੱਧ ਬਾਈ ਕਹਿੰਦਾ ਲੀਟਰ ਲਾ ਕੇ ਲੈ ਜਾਓ। ਮੁੱਲ 1,25,000, ਮਾਣ ਤਾਣ ਹੋ ਜੂ ਬਾਈ, ਹਨਾ?
ਹਾਂਜੀ, ਫੁੱਲ ਜੀ।
ਤੇ ਆ ਜਾ ਬਾਈ 3 ਨੰਬਰ ਵਾਲੀ।
ਹਾਂਜੀ, ਇਹ ਵੀ ਤਾਜ਼ੀ ਸੂਈ ਹੈ ਜੀ।
ਇਹ ਵੀ ਤਾਜ਼ੀ ਸੂਈ ਹੈ, ਸਾਹਮਣੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਤੇ ਬਾਕੀ ਹਵਾਨਾ ਹਵੂਨਾ ਚੰਗਾ ਤੇ ਥੋੜਾ ਇੱਕ ਵਾਰ ਸਾਈਡ ਲੱਗਦਾ ਰਣਜੀਤ, ਹਨਾ? 19 21 ਜੀ।
ਭਾਲ ਹੋਈ ਵੀ ਹੈ ਜੀ, ਥੋੜਾ ਮਿੱਠਾ ਪਾਤਾ, ਮਿੱਠੇ ਨਾਲ ਭਾਲ ਹੋ ਗਈ ਥੋੜ੍ਹੀ।
ਠੀਕ ਆ। ਤੇ ਬਾਕੀ ਧਾਰ ਧੂਰ ਪੋਲੀ ਆ?
ਧਾਰ ਪੋਲੀ ਆ ਜੀ, ਮਗਰ ਕੱਟੀ ਆ, 8-9 ਦਿਨਾਂ ਦੀ ਸੂਈ ਵੀ ਆ।
ਦੁੱਧ ਬਾਈ ਹੁਣ ਕਿੰਨਾ ਇਸ ਟਾਈਮ?
ਹੈ?
ਦੁੱਧ?
ਇਹ ਥੱਲੇ 13 ਕਿਲੋ ਆ ਜੀ।
13 ਕਿਲੋ ਪੂਰਾ।
ਹਾਂਜੀ।
ਤੇ ਇਹਦਾ ਬਾਈ ਕੀ ਰੇਟ ਆ?
ਹੈ ਜੀ, 1.25 ਇਹਦਾ ਜੀ।
ਲੈ ਮਿੱਤਰੋ, ਇਹਦਾ ਜਿਹੜਾ ਰੇਟ ਆ 1.25 ਹੈਗਾ। ਤੇ ਬਾਕੀ ਇਹ ਵੀ ਚੰਗੇ ਦੁੱਧ ਵਾਲੀ ਆ, ਸੰਪਰਕ ਕਰ ਸਕਦੇ ਹੋ ਬਾਈ।
ਹਾਂਜੀ।
ਮਾਣ ਤਾਣ ਜ਼ਰੂਰ ਹੋ ਜੂ ਮੌਕੇ ਤੇ। ਤੇ ਆ ਬਾਈ ਤੋਕੜਾ?
ਹਾਂ, ਇਹ ਤੋਕੜ ਝੋਟੀ ਆ, ਦੋ ਦੰਦ ਕੱਟੀ ਆ ਜੀ।
ਦੋ ਦੰਦ।
ਪਲੂਣ ਕੱਟੀ ਆ, ਦੁੱਧ 9 ਕਿਲੋ ਆ ਜੀ।
ਪਲੂਣ ਕੱਟੀ ਆ ਤੇ ਬਾਕੀ ਦੁੱਧ 9 ਕਿਲੋ ਬਾਈ ਕਹਿੰਦਾ ਹੁਣ ਵੀ ਹਾਜ਼ਰ ਆ।
1.5 ਮਹੀਨੇ ਦੀ ਗੱਭਣ ਆ।
1.5 ਮਹੀਨੇ ਦੀ ਗੱਭਣ, ਚੈੱਕ ਤਾਂ ਨਹੀਂ ਹੁੰਦੀ ਬਾਈ ਕਹੋ?
ਚੈੱਕ ਨਹੀਂ ਹੁੰਦੀ।
ਚੈੱਕ ਨਹੀਂ ਹੁੰਦੀ, 1.5 ਮਹੀਨੇ ਦੀ ਗੱਭਣ ਆ ਤੇ ਮਗਰ ਕੱਟਾ ਹਨਾ?
ਹਾਂ ਜੀ, ਮਗਰ ਕੱਟਾ, ਦੋ ਦੰਦ ਆ ਜੀ।
ਕੱਟਾ ਦੋ ਦੰਦ ਆ ਤੇ ਬਾਕੀ ਫੇਸ ਕੁਆਲਿਟੀ ਚੰਗੀ ਆ, ਸ਼ੌਕੀਨ ਝੋਟੀ ਥੋੜੀ ਸਮਾਈ ਕਰਨ ਵਾਲੀ ਬਾਈ ਹਨਾ?
ਹਾਂ, ਥੋੜੀ ਲਿੱਸੀ ਆ।
ਆਪਣਾ ਤਾਂ ਕੰਮ ਵਪਾਰ ਦੀ ਆ।
ਹਾਂ ਜੀ, ਆਪਣਾ ਵਪਾਰ ਦੀ।
ਵਾਧੂ ਤਾਂ ਗਾਹਾਂ ਤੋਂ ਤੇ ਸੋਹਣੀ ਆ ਕੱਟੀ, ਜੇ ਕਿਸੇ ਨੇ ਲੈ ਕੇ ਮੈਂ ਕਹਿਣਾ ਪਾਲਣੀ ਆ ਵਧੀਆ ਹਨਾ।
ਆਪਾਂ ਤਾਂ ਲਈ ਆ। ਹਾਂਜੀ।
ਤੇ ਇਹਦਾ ਰਣਜੀਤ ਰੇਟ ਬਾਈ?
ਹਾਂਜੀ, ਇਹਦਾ 95,000 ਰੁਪਏ।
95,000। ਮਾਨਤਾਨ ਹੋ ਜੂ?
ਮਾਨਤਾਨ ਹੋ ਜੂਗਾ ਜੀ।
ਲੈ 9 ਕਿਲੋ ਮਿੱਤਰੋ ਦੁੱਧ ਜਿਹੜਾ ਤਿਆਰ ਆ ਮੌਕੇ ਦਾ, ਮਾਨਤਾਨ ਹੋ ਜੂਗਾ ਬਾਈ। 95,000 ਰੇਟ ਆ, ਮਗਰ ਤੇ ਦੋ ਦੰਦ ਝੋਟੀ ਆ, 1.5 ਮਹੀਨੇ ਦੀ ਗੱਭਣ ਆ।
ਦੋ ਦੰਦ ਇੱਕ ਝੋਟੀ ਆ। ਹਾਂਜੀ।
ਉਹ ਅਗਲੇ ਦੀ ਕਿਸਮਤ ਆ ਨਾ।
ਹਾਂਜੀ।
ਖਾਲੀ ਵੀ ਨਿਕਲ ਸਕਦੀ ਆ, ਗੱਭਣ ਵੀ ਨੇ।
ਗੱਭਣ ਵੀ ਰੱਖਦੇ ਜੀ।
ਤੇ ਬਾਕੀ ਬਾਈ ਦੇ ਦੱਸਣ ਮੁਤਾਬਕ ਆ। ਤੇ ਆਜੋ ਮਿੱਤਰੋ ਪੰਜਵੇਂ ਨੰਬਰ ਤੇ ਬਾਈ।
ਹਾਂ, ਇਹ ਦੁੱਧ 6 ਕਿਲੋ ਜੀ।
6 ਕਿਲੋ। ਬੱਚਾ ਹੈ ਨਹੀਂ ਬਾਈ?
ਬੱਚਾ ਹੈ ਨਹੀਂ ਇਹਦਾ।
ਤੋਕੜ ਆ ਗਈ।
ਹਾਂਜੀ।
ਗੱਭਣ?
ਹਾਂਜੀ।
ਗੱਭਣ?
ਇਹ ਗੱਭਣ ਹੈ ਨਹੀਂ ਜੀ।
ਗੱਭਣ ਹੈ ਨਹੀਂ ਬਾਈ, 6 ਕਿਲੋ ਦੁੱਧ ਆ, ਬੱਚਾ ਹੈ ਨਹੀਂ। ਚਾਟ ਤੇ ਮਿਲਦੀ ਫਿਰ?
ਹਾਂ ਜੀ, ਚਾਟ ਤੇ ਜੀ।
ਚਾਟ ਤੇ, ਠੀਕ ਆ। ਤੇ ਬਾਈ ਰੇਟ ਰਣਜੀਤ?
ਹਾਂਜੀ।
ਰੇਟ?
ਮੁੱਲ 70,000 ਕਰਦੇ ਜੀ।
ਮੁੱਲ 70,000, ਮਾਨਤਾਨ ਹੋ ਜੂ।
ਹਾਂਜੀ। ਆਹ ਝੋਟੀ ਗੱਭਣ ਆ ਜੀ।
ਇਹ ਝੋਟੀ ਗੱਭਣ ਆ ਜਿਹੜੀ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਹੱਕ ਦੇ ਬਾਈ ਇੱਧਰ ਨੂੰ। ਤੇ
ਹਾਂ ਬਾਈ, 2 ਮਿੰਟ ਆਇਆ।
ਠੀਕ ਆ। ਤੇ ਬਾਈ ਦੁੱਧ ਇਹਦੇ ਥੱਲੇ?
ਹਾਂਜੀ।
ਦੁੱਧ?
ਦੁੱਧ 5 ਕਿਲੋ ਆ ਜੀ।
5 ਕਿਲੋ। ਗੱਭਣ ਆ ਗਈ?
ਹਾਂ ਜੀ, ਗੱਭਣ, 3 ਮਹੀਨੇ ਦੀ ਚੈੱਕ ਪਾਸ।
3 ਮਹੀਨਿਆਂ ਦੀ ਚੈੱਕ ਪਾਸ ਗੱਭਣ ਆ ਗਈ ਤੇ ਦੁੱਧ 5 ਕਿਲੋ ਬਾਈ, ਤੇ ਬੱਚਾ ਇਹਦਾ ਵੀ ਨਹੀਂ ਹੈਗਾ ਹਨਾ?
ਹਾਂਜੀ।
ਤੇ ਬਾਕੀ ਮਿੱਤਰੋ ਰਣਜੀਤ ਬਾਈ ਨਾਲ ਤੁਸੀਂ ਸੰਪਰਕ।
ਇਹਦਾ ਮੁੱਲ ਵੀ ਆਇਆ 75,000 ਰੁਪਏ ਜੀ।
75,000 ਰੁਪਏ ਰੇਟ ਆ, ਮਾਨਤਾਨ ਜ਼ਰੂਰ ਹੋ ਜੂ ਸਾਰਿਆਂ ਦੇ ਵਿੱਚੋਂ।
ਹਾਂਜੀ।
ਤੇ ਪਿੰਡ ਬਾਈ ਇੱਕ ਵਾਰੀ ਹੋਰ ਬੋਲੋ।
ਪਿੰਡ ਜੋਧਪੁਰ ਚੀਮਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। Mobile number?
95016 ਜੀ, 19058।
ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਤੁਸੀਂ ਮਿੱਤਰੋ ਸੰਪਰਕ ਕਰ ਸਕਦੇ ਹੋ। ਵਧੀਆ ਤਸੱਲੀ ਬਖਸ਼ ਪਸ਼ੂ ਜਿਹੜੇ ਲੈ ਸਕਦੇ ਹੋ ਦੁੱਧ ਤਸੱਲੀ ਕਰਕੇ।
ਹਾਂਜੀ।
ਤੇ ਬਾਈ ਹੁਣੀ ਅਜੇ ਪਹੁੰਚੀ ਸੀਗੇ ਮੰਡੀ ਤੇ ਲੈ ਕੇ, ਤੇ ਵਧੀਆ ਝੋਟੀ ਹੈਗੀ, ਸਿੰਗ ਖੁੱਲਾ ਥੋੜਾ ਜਿਹਾ ਤੇ ਤਾਜੀ ਸੂਈ ਆ, ਬੱਚੇ ਦੇ ਨਾੜੂਆ ਬਿਲਕੁਲ ਨਾਲ ਆ ਤੇ ਥਣ ਲੇਵਾ ਬਿਲਕੁਲ ਸਾਫ। ਲੇਵੇ ਦੇ ਉੱਪਰ ਜਿਹੜੀਆਂ ਨਾੜਾਂ ਨੂੜਾਂ ਵੀ ਉੱਭਰ ਕੇ ਵਧੀਆ ਬਾਹਰ ਆਉਂਦੀਆਂ ਨੇ।
ਇੱਕ 30 ਕਰਦੇ
ਬਾਕੀ ਬਾਈ ਤੋਂ ਪੂਰੀ ਜਾਣਕਾਰੀ ਆਪਾਂ ਲਵਾਂਗੇ ਤੇ ਇੱਕ ਵਾਰ ਤੁਸੀਂ ਮੱਝ ਦੇ ਦਰਸ਼ਨ ਜ਼ਰੂਰ ਕਰ ਲਓ। ਮਗਰ ਕੱਟਾ ਤੇ ਤਾਜੀ ਸੂਈ ਹੋਈ ਆ, ਗਾੜੀ ਦੀ ਥੋੜੀ ਚੰਗੀ ਆ ਮੱਝ, ਬਹੁਤ ਮੂੰਹ ਨੂੰ ਜਿਹੜੀ ਜ਼ਿਆਦਾ ਤੱਕ ਪੈਂਦੀ ਆ ਤੇ ਨਾੜਾਂ ਨੂੜਾਂ ਜਿਹੜੀਆਂ ਜਮਾ ਐਨ ਉੱਭਰ ਕੇ ਬਾਹਰ ਆਈ ਜਾਂਦੀਆਂ ਨੇ। ਤੁਸੀਂ ਦੇਖ ਵੀ ਸਕਦੇ ਹੋ, ਅੰਦਾਜ਼ਾ ਵੀ ਲਾ ਸਕਦੇ ਹੋ ਕਿੰਨੇ ਕੁ ਦੁੱਧ ਵਾਲੀ ਮੱਝ ਲੱਗਦੀ ਤੁਹਾਨੂੰ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਪਿੰਡ ਕਿਹੜਾ ਪਹਿਲਾਂ ਤਾਂ?
ਪਿੰਡ ਆਪਣਾ ਮੰਡਵੀ ਹੈ।
ਮੰਡਲੀ?
ਮੰਡਵੀ।
ਮੰਡਵੀ। ਜ਼ਿਲ੍ਹਾ ਕਿੱਥੇ ਹੈ?
ਜ਼ਿਲ੍ਹਾ ਸੰਗਰੂਰ ਹੀ ਪੈਂਦਾ ਹੈ।
ਸੰਗਰੂਰ।
ਧਮਤਾਨ ਸਾਹਿਬ ਦੇ ਲਾਗੇ, ਹਰਿਆਣੇ ਦੇ ਬਾਰਡਰ ਦੇ ਉੱਤੇ।
ਜਿਹੜਾ ਗੁਰਦੁਆਰਾ ਧਮਤਾਨ ਸਾਹਿਬ ਵਾਲਾ?
ਹਾਂਜੀ।
ਉਹਦੇ ਲਾਗੇ।
ਉਹਦੇ ਲਾਗੇ।
ਠੀਕ ਆ। ਤੇ ਬਾਈ ਜੇ ਆਪਾਂ ਗੱਲ ਕਰ ਲਈਏ, ਨਾਂ ਕੀ ਹੈ ਪਹਿਲਾਂ?
ਨਾਂ ਸੁਖਚੈਨ।
ਸੁਖਚੈਨ। ਸੁਖਚੈਨ ਬਾਈ, ਜੇ ਆਪਾਂ ਗੱਲ ਕਰ ਲਈਏ, ਘਰ ਦੀ ਝੋਟੀ ਆਪਣੀ ਇਹ?
ਹਾਂ, ਘਰ ਦੀ ਹੈ ਵੀਰੇ।
ਠੀਕ ਆ। ਕਿੰਨਵੇਂ ਸੂਏ ਆ?
ਆ ਤੀਜਾ ਸੂਆ ਸੂਈ ਹੈ।
ਤੀਜਾ ਸੂਆ।
ਹਾਂ।
ਆ ਜਾ ਮਾੜਾ ਜਿਹਾ ਉੱਥੇ ਜਾ। ਤੀਜਾ ਸੂਆ ਤੇ ਕੈ ਦਿਨ ਹੋ ਗਏ ਸੂਈ ਨੂੰ ਬਾਈ?
ਇਹ ਪਰਸੋਂ ਸੂਈ ਹੈ।
ਪਰਸੋਂ ਸੂਈ ਹੋਈ ਆ।
ਹਾਂਜੀ।
ਠੀਕ ਆ। ਤੇ ਦੁੱਧ ਬਾਈ ਹੁਣ ਆਪਣਾ?
ਦੁੱਧ ਹੁਣ 8 ਕਿਲੋ ਹੈ ਜੀ।
ਪੂਰਾ?
ਤਾਂ 13 ਕਿਲੋ ਦੀ ਆਪਣੀ ਗਾਰੰਟੀ ਹੈ ਜੀ।
ਵੀ 13 ਕਿਲੋ ਦੇਊ ਦੇਊ?
ਗਾਰੰਟੀ ਦੇ ਦਾਂਗੇ 13।
ਪੂਰੀ ਫੁੱਲ?
ਹਾਂਜੀ, ਫੁੱਲ ਗਾਰੰਟੀ।
ਜੇ ਅਗਲਾ ਕਹਦੇ ਨਾ ਤਾਂ ਫਿਰ ਵਾਪਸ ਕਰਾ?
ਬਈ ਮੈਂਹ ਦੇ ਪੈਸੇ ਵੀ ਵਾਪਸ ਦੇ ਦਾਂਗੇ, ਭਾੜਾ ਵੀ ਦੇ ਦਾਂਗੇ, ਹੋਰ ਬੋਲ।
ਲੈ ਮਿੱਤਰੋ, ਬਾਈ ਨੇ ਚੈਲੰਜ ਵੀ ਕਰਤਾ ਯਾਰ, ਕਹਿੰਦਾ ਜੇ 13 ਕਿਲੋ ਨਾ ਦਿੱਤਾ, ਕਹਿੰਦਾ ਘਰੇ ਛੱਡ ਜਿਓ, ਪੈਸੇ ਕਿਰਾਇਆ ਸਾਰਾ ਕੁਝ ਵਾਪਸ ਦੇਵਾਂਗੇ।
ਅਗਲੇ ਨੂੰ ਤਸੱਲੀ, ਪੈਸੇ ਵੀ ਰੱਖ ਲੈ, ਬਾਅਦ ਚ ਪੈਸੇ ਦੇ ਦੂਗਾ 13 ਕਿਲੋ।
ਹਾਂ, ਜੇ 13 ਕਿਲੋ ਹੋ ਗਿਆ ਨਾ।
ਮੰਡਵੀ ਧਮਤਾਨ ਸਾਹਿਬ ਲਾਗੇ।
ਲੈ ਮਿੱਤਰੋ, ਬਾਈ ਕਹਿੰਦਾ ਪੈਸੇ ਵੀ ਰੱਖ ਲਓ ਯਾਰ, ਜੇ 13 ਕਿਲੋ ਦੇਤਾ ਤਾਂ ਬਾਈ।
6.5 ਕਿਲੋ ਡੰਗ ਦਾ ਦੁੱਧ ਦੇਵੇ ਤੇ ਪੈਸੇ ਦੇ ਦਿਓ, ਨਹੀਂ ਤੇ ਮੈਂ ਫਰੀ ਛੱਡ ਆਊਂਗਾ ਅਗਲੇ ਦਿਨ।
ਬਿਲਕੁਲ ਸਹੀ ਗੱਲ ਆ, ਕਹਿਣੀ ਗੱਲ ਬਹੁਤ ਵੱਡੀ ਹੋ ਜਾਂਦੀ ਹੈ ਨਾ।
ਹਾਂਜੀ।
ਤੇ ਬਾਕੀ ਤਸੱਲੀ ਤੁਸੀਂ ਕਰ ਸਕਦੇ ਹੋ ਮਿੱਤਰੋ।
1.30 ਵੀਰੇ, 1.30 ਮੰਗਦੇ ਆ।
ਤੇ 1,30,000 ਰੇਟ ਕਰਦੇ ਨੇ ਤੇ ਬਾਕੀ ਮਾਨਤਾਨ ਹੋ ਜੂ ਬਾਈ, ਹਨਾ?
ਹਾਂਜੀ ਹਾਂਜੀ, ਹੋ
ਮਾਨਤਾਨ ਹੋ ਜੂਗਾ। 13 ਕਿਲੋ ਦੀ ਬਾਈ ਕਹਿੰਦਾ ਗਾਰੰਟੀ, 6.5 ਕਿਲੋ ਇੱਕ ਟਾਈਮ ਦਾ ਦੁੱਧ ਦੇਊ ਦੇਊ, ਪੂਰੀ ਫੁੱਲ ਗਾਰੰਟੀ ਦੇ ਕੇ ਤੋਰਾਂਗੇ।
ਖੋਲਦਾ ਬੇਟੇ।
ਜੇ ਨਾ ਦਿੱਤਾ ਤਾਂ ਕਹਿੰਦਾ ਪੈਸੇ ਵਾਪਸ ਕਰ ਦਿਆਂ, ਕਿਰਾਇਆ ਵਾਪਸ।
ਪੈਸੇ ਵੀ ਵਾਪਸ, ਕਿਰਾਇਆ ਵੀ ਵਾਪਸ ਦਿਆਂਗੇ।
ਪਿੰਡ ਬਾਈ ਇੱਕ ਵਾਰੀ ਹੋਰ ਬੋਲ, ਕਿਹੜਾ ਸੀ?
ਮੰਡਵੀ ਪਿੰਡ ਹੈ।
ਮੰਡੀ ਯੂਨੀਅਨ ਧਮਤਾਨ ਸਾਹਿਬ ਦੇ ਨੇੜੇ, ਜਿੱਥੇ ਗੁਰਦੁਆਰਾ।
ਹਾਂ, ਧਮਤਾਨ ਸਾਹਿਬ ਦੇ ਲਾਗੇ। ਹਾਂ, ਗੁਰਦੁਆਰਾ।
ਠੀਕ ਆ। ਤੇ ਜ਼ਿਲ੍ਹਾ ਆਪਾਂ ਨੂੰ ਪਿਆ ਸੰਗਰੂਰ,
ਜ਼ਿਲ੍ਹਾ ਸੰਗਰੂਰ ਪੈਂਦਾ, ਹੈਗੇ ਬਾਰਡਰ ਤੇ ਆ।
ਬਾਰਡਰ। ਇੱਕ ਨੰਬਰ ਬੋਲ, ਨੰਬਰ ਬੋਲ।
ਨੰਬਰ 7837023305।
ਇਹ ਬਾਈ ਦਾ ਨੰਬਰ ਆ, ਬਾਕੀ ਤੁਸੀਂ ਟੈਲੀਫੋਨ ਤੇ ਪੂਰੀ ਜਾਣਕਾਰੀ ਲੈ ਸਕਦੇ
ਬੋਲੇ ਚੋਂ ਬਿਲਕੁਲ ਖਾਲੀ ਹੈ, ਕੱਲ ਹੀ ਕਰੀ ਹੈ ਖਾਲੀ।
ਲੈ ਮਿੱਤਰੋ।
ਦੁੱਧ ਦੱਧ ਨਹੀਂ ਰੋਕਿਆ ਕੋਈ 1% ਵੀ ਇਹਦੇ ਥੱਲੇ।
ਬਹੁਤ
ਦੁੱਧ ਰੋਕਿਆ ਨਾ ਮੈਂ ਪਸਮੀ ਹੁੰਦੀ, ਮੈਂ ਖਾਲੀ ਥਣ ਅਜੇ ਪਸਮਣਾ ਮੈਂ।
ਤੇ ਬਿਲਕੁਲ ਹਾਂ, ਜੇ ਵਪਾਰੀ ਕੋਲ ਹੁੰਦੇ ਸੀ ਸੰਗਾਰੀ ਹੁੰਦੀ।
ਹਾਂਜੀ ਹਾਂ,
ਤੇ ਧਾਰ ਧੂਰ ਬਾਈ ਕਿਵੇਂ, ਓਕੇ ਪੂਰੀ ਆ?
ਜਮਾਂ ਪੋਲੀ ਧਾਰ ਹੈ, ਵਧੀਆ ਧਾਰ ਹੈ।
ਲੈ ਮਿੱਤਰੋ, ਧਾਰ ਧੂਰ ਵੀ ਜਮਾ ਇੱਕ ਨੰਬਰ ਆ, ਪੋਲੀ ਤੇ ਪੂਰੀ ਤਸੱਲੀ ਕਰਕੇ ਦੇਖੋ। ਤਾਜੀ ਸੂਈ ਜਮਾ, ਬੱਚਾ ਦੇਖੋ ਤੁਸੀਂ, ਨਾੜੂਆ ਬਿਲਕੁਲ ਨਾਲ ਆ। ਜੇ ਤੁਸੀਂ ਕੋਲੋਂ ਤੀਜਾ ਦਿਨ ਆ ਤੇ ਬੌਲੇ ਚੋਂ ਸਫਾਈ ਕਰੀ ਹੋਈ।
ਅੱਜ ਤੀਜਾ ਦਿਨ ਹੈ।
ਹਾਂਜੀ, ਤੇ ਬੌਲੇ ਦੇ ਵਿੱਚੋਂ ਸਾਫ਼ ਆ ਗਈ ਬਿਲਕੁਲ। ਹਾਂਜੀ, ਤੇ ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ, ਕੋਲੇ ਆ ਕੇ ਮੱਝ ਦੇ ਦੇਖ ਕੇ ਫੇਰ ਜੀ ਖਰੀਦ ਸਕਦੇ ਹੋ ਤੁਸੀਂ।
ਪਤਾ ਨਹੀਂ ਵੀਡੀਓ।
ਨਾੜਾ ਨੂੜਾ ਚੈੱਕ ਕਰੋ ਯਾਰ, ਹਨਾ, ਲੇਵੇ ਦੇ ਉੱਪਰ ਸਿੰਗ ਜ਼ਰੂਰ ਖੁੱਲਿਆ ਤੇ ਬਾਕੀ ਮੱਝ ਚੰਗੀ ਆ, ਚਾਰ ਸਵੇਰੇ ਹਨਾ, ਤਾਜ਼ੀ ਸੂਈ ਆ। ਤੇ ਬਾਕੀ ਤੁਸੀਂ ਬਾਈ ਨਾਲ ਪੂਰੀ ਜਾਣਕਾਰੀ ਲੈ ਕੇ ਤਸੱਲੀ ਕਰਕੇ ਫੇਰ ਜਿਹੜੀ ਇਹ ਮੱਝ ਖਰੀਦ ਸਕਦੇ ਹੋ। ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਆਇਆ ਬਾਈ, ਧਮਤਾਨ ਸਾਹਿਬ ਗੁਰਦੁਆਰੇ ਦੇ ਨੇੜੇ ਪਿੰਡ ਰਹਿ ਜਾਂਦਾ ਤੇ ਪੂਰੀ ਜਾਣਕਾਰੀ ਬਾਈ ਨਾਲ ਸਾਂਝੀ ਕਰ ਸਕਦੇ ਹੋ ਟੈਲੀਫੋਨ ਕਰਕੇ। ਬਾਕੀ ਮਿੱਤਰੋ, ਥੋੜਾ ਜਿਹਾ ਅੱਜ ਜਿਵੇਂ ਹਨੇਰੀ ਚੱਲੀ ਜਾਂਦੀ ਹੈ, ਮੰਡੀ ਦਾ ਜਿਹੜਾ ਰੀਜਨ ਘੱਟ ਭਰੀ ਹੈਗੀ ਤੇ ਥੋੜਾ ਪਤਾ ਨਹੀਂ ਕੀ ਗੱਲ ਹੋ ਗਈ, ਪਤਾ ਨਹੀਂ ਸੂਆ ਨਹੀਂ ਹੈਗਾ, ਜਿਵੇਂ ਮੰਡੀਆਂ ਜਿਹੜੀਆਂ ਬਹੁਤ ਘੱਟ ਭਰਦੀਆਂ ਨੇ। ਤੇ ਜਿਵੇਂ ਆਹ ਤੁਸੀਂ ਦੇਖੋ ਤੇ ਕੋਈ ਬਾਹਲੀ ਮੰਡੀ ਭਰੀ ਨਹੀਂ ਹੈਗੀ, ਠੀਕ ਜੇ ਪਸ਼ੂ ਨੇ ਬਸ ਜੇ ਆਪਾਂ ਗੱਲ ਕਰੀਏ। ਤੇ ਹਰ ਸ਼ੁੱਕਰਵਾਰ ਨੂੰ ਜਿਹੜੀ ਮੰਡੀ ਲੱਗਦੀ ਹੈ ਮਾਨਸਾ। ਮਿੱਤਰੋ, ਆਹ ਮੱਝ ਤੋਕੜ ਗੱਭਣ ਹੈਗੀ, ਆਹ ਤੋਕੜ ਹੈ ਇਕੱਲੀ, ਗੱਭਣ ਵੀ ਨਹੀਂ, ਆਮ ਬੱਚਾ ਗਾ। ਤੇ ਤੁਰਦੀ ਚੈੱਕ ਕਰੋ ਇੱਕ ਵਾਰੀ, ਹਵਾਨਾ ਹਵੂਨਾ ਜਿਹੜਾ ਯਾਰ ਹਨਾ, ਕਿਆ ਬਾਤ ਹੈ, ਤਾਜੀ ਸੂਈ ਵਰਗਾ ਹਵਾਨਾ ਜਿਹੜਾ ਇਹਦਾ ਐ ਪਿਆ ਗਾ ਪੱਟਾਂ ਦੇ ਵਿੱਚ ਫਸਮ ਤੇ ਸਿੰਗਾਂ ਦੀ ਟੋਪੀ ਲਈ ਹੋਈ ਆ।
ਮੰਗੀ ਦਾ ਲੱਖ ਜਾ ਬਹਿ ਕੇ ਤੇ ਜਦੋਂ ਮਰਜ਼ੀ ਮੰਗ ਲਾ, ਵੇਚਣ ਵਾਲਾ।
ਦੇਖ ਸਕਦੇ ਹੋ ਤੁਸੀਂ ਹਨਾ। ਤੇ ਆਹ ਕੱਟਾ ਨਾਲ ਤੇ 90,000 ਰੁਪਏ ਰੇਟ ਕਰਦੇ ਆ ਬਾਈ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ।
ਬੰਟੀ।
ਤੇ ਕਿਹੜਾ ਪਿੰਡ ਸੀ ਬਾਈ?
ਉੜਦ ਭਗਤ ਰਾਮ।
ਉੜਦ ਭਗਤ ਰਾਮ, ਠੀਕ ਆ। ਤੇ ਬਾਈ ਨਾਮ ਕੀ ਆਪਣਾ?
ਬੰਟੀ।
ਬੰਟੀ। ਬੰਟੀ ਬਾਈ, ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ।
6284498794।
ਬੰਟੀ, ਜੇ ਆਪਾਂ ਗੱਲ ਕਰ ਲਈਏ ਬਾਈ ਝੋਟੀ ਦੀ ਤਾਂ ਕਿੰਨਵੇਂ ਸੂਏ ਹੈਗੀ?
ਦੂਜੇ ਸੂਏ।
ਦੂਜੇ ਸੂਏ, ਤੋਕੜ ਹਨਾ?
ਹਾਂਜੀ।
ਠੀਕ ਆ, ਗੱਭਣ ਤਾਂ ਹੈ ਨਹੀਂ?
ਨਾ, ਗੱਭਣ ਮਹੀਨੇ ਕੁ ਦੀ ਆ।
ਮਹੀਨੇ ਨਾ ਹੀ ਮੰਨ।
ਹਾਂਜੀ, ਨਾ ਹੀ।
ਠੀਕ ਆ। ਤੇ ਤੋਕੜ ਝੋਟੀ ਆ ਮਿੱਤਰੋ, ਮਹੀਨੇ ਕੁ ਦੀ ਕੋਈ ਬਾਕੀ ਕਹਿੰਦਾ ਬਾਈ ਕਹਿੰਦਾ ਯਾਰ ਕੋਈ ਗਾਰੰਟੀ ਉਹ ਤਾਂ ਹੁਣ ਕਿਹੜੇ ਚੈੱਕ ਹੁੰਦੀ ਹੈ ਹਨਾ।
ਹਾਂ।
ਤੇ ਦੁੱਧ ਕਿੰਨਾ ਬੰਟੀ ਬਾਈ?
9 ਲੀਟਰ ਹੈਗਾ ਜੀ।
9 ਲੀਟਰ ਪੂਰਾ।
ਹਾਂਜੀ।
ਲੈ ਮਿੱਤਰੋ, ਲੇਵਾ ਜਿਹੜਾ ਤਾਜ਼ੀਆਂ ਸੂਈਆਂ ਵਰਗਾ ਐ ਪਿਆ, ਫਸਮਾ ਪੱਟਾਂ ਦੇ ਵਿੱਚ ਤੇ ਕੱਲਾ ਕੱਲਾ ਥਣ ਤੇ 9 ਲੀਟਰ ਜਿਹੜਾ ਦੁੱਧ ਹੁਣ ਪੂਰਾ ਪ੍ਰੋਪਰ ਤਿਆਰ ਆ। ਟੋਪੀਆਂ ਲਈਆਂ ਹੋਈਆਂ ਦੋਨੇ ਸਿੰਗਾਂ ਦੀਆਂ ਤੇ ਬਾਕੀ ਤਾਜ਼ੀਆਂ ਸੂਈਆਂ ਵਰਗੀ ਲੱਗਦੀ ਆ। ਤੇ ਮੈਂ ਕਹਿਣਾ ਮੱਝ ਦੇ ਬੱਚਾ ਲਾ ਦੇ ਤਾਂ ਕੋਈ ਦੱਸ ਹੀ ਨਹੀਂ ਸਕਦਾ। ਤੇ ਬੰਟੀ, ਰੇਟ ਦੀ ਗੱਲ ਆ ਜਾਂਦੀ ਬਾਈ?
90,000।
90,000, ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਹੋ ਜੂ।
ਲੈ ਮਿੱਤਰੋ, ਮਾਣ ਤਾਣ ਬਾਈ ਕਹਿੰਦਾ ਕਰ ਦਿਆਂਗੇ, 90,000 ਰੇਟ ਕਰਿਆ।
ਕੋਈ ਨਹੀਂ, ਕਰ ਕਰ ਦਾਂਗੇ 5-4 ਹਜ਼ਾਰ।
ਠੀਕ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਰੇਟ ਮੰਡੀ ਦੇ ਹਿਸਾਬ ਜਿਹੜਾ ਕਰਨਾ ਪੈਂਦਾ। ਬਾਕੀ ਬੰਟੀ ਨਾਲ ਬਾਈ ਸੰਪਰਕ ਕਰ ਸਕਦੇ ਹੋ। ਉੜਦ ਭਗਤ ਰਾਮ ਜਿਹੜਾ ਬਾਈ ਦਾ ਪਿੰਡ ਆ, ਥੋੜਾ ਜਿਹਾ ਡੰਬੇ ਡੁੰਬੇ ਵੱਧ ਸਿੱਟੇ ਪਏ ਨੇ। ਤੇ ਆਹ ਸਾਹਮਣੇ ਨਾਲ ਕੱਟਾ ਖੜਾ ਗਾ। ਬੱਚੇ ਤੇ ਮਿਲਦੀ ਆ ਬੰਟੀ?
ਹਾਂਜੀ, ਬੱਚੇ।
ਬੱਚੇ ਤੇ ਮਿਲਦੀ ਆ ਵਧੀਆ, ਦੋਨੇ ਟਾਈਮ ਤਸੱਲੀ ਤੁਸੀਂ ਕਰਕੇ ਫੇਰ ਜਿਹੜੀ ਖਰੀਦ ਸਕਦੇ ਹੋ। ਕਿਉਂ ਬਾਈ? ਅੱਛਾ। ਤੇ ਬਾਕੀ ਤਸੱਲੀ ਕਰਕੇ ਮਿੱਤਰੋ ਖਰੀਦ ਸਕਦੇ ਹੋ। ਮਾਨਸਾ ਪਹੁੰਚੇ ਹੋਏ ਸੀਗੇ, ਜਿਹੜੀ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਹੈ। ਤੇ ਝੋਟੀ ਜਮਾ ਤਾਜ਼ਿਆਂ ਵਰਗੀ ਆ, ਕੋਈ ਐ ਕਹਿ ਨਹੀਂ ਸਕਦਾ ਵੀ ਤੋਕੜ ਆ ਗਈ। ਤੇ ਬਾਕੀ ਹਵਾਨਾ ਹਵੂਨਾ ਥਣਾਂ ਦਾ ਜੋਸ਼ ਤਾਂ ਬਹੁਤ ਹੀ ਜ਼ਿਆਦਾ ਵਧੀਆ। ਤੇ ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ। ਬੰਟੀ, ਇੱਕ ਵਾਰੀ ਐਡਰੈਸ ਹੋਰ ਬੋਲ ਦਿਓ।
ਪਿੰਡ ਉੜਦ ਭਗਤ ਰਾਮ ਜੀ, 6284498794 ਨੰਬਰ ਹੈ ਜੀ।
ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਠੀਕ ਹੈ, ਬਾਕੀ ਸੰਪਰਕ ਕਰ ਲਓ।